ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਪੰਜਾਬ ਕਿੰਗਸ ਦੇ ਫੈਨ ਜੋ ਕਿ ਪੰਜਾਬ ਨੂੰ ਪਿਆਰ ਕਰਦੇ ਨੇ, ਉਹ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਆ ਕਿ 11 ਸਾਲ ਦੇ ਬਾਅਦ ਜਿਹੜਾ ਵਾ ਉਹ ਪੰਜਾਬ ਕਿੰਗਸ, ਪੰਜਾਬ ਦੀ ਟੀਮ ਜਿਹੜੀ ਆ ਉਹ ਕੁਆਲੀਫਾਈ ਕੀਤੀ ਸੀਗੀ ਆਪਣੇ, ਤੇ ਪਹਿਲਾ ਹੀ ਮੈਚ ਜਿਹੜਾ ਵਾ ਉਹ ਹਾਰ ਜਾਂਦੀ ਹੈ RCB ਤੋਂ, ਜਿਸ ਤੋਂ ਬਾਅਦ ਲੋਕ ਕਾਫੀ ਜ਼ਿਆਦਾ ਟਰੋਲ ਜਿਹੜੇ ਆ ਉਹ ਕਰਦੇ ਦਿਖਾਈ ਦਿੰਦੇ ਨੇ। ਤੇ ਪੰਜਾਬ ਦੇ ਜਿਹੜੇ ਫੈਨ ਆ, ਉੱਥੇ ਹੀ ਪੰਜਾਬ ਦਾ ਇੱਕ ਫੈਨ ਜਿਸ ਦੀ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕਲਿੱਪ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਸ ਦਾ ਰਿਐਕਸ਼ਨ ਜਿਹੜਾ ਹੈ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜੋ ਕਿ ਵਿਦੇਸ਼ੀ ਜਿਹੜਾ ਇਹ ਫੈਨ ਆ ਇੱਕ ਪੰਜਾਬ ਦਾ, ਜਿਸ ਦਾ ਇਹ ਕਲਿੱਪ ਤੁਸੀਂ ਜਿਹੜਾ ਵਾ ਇੱਕ ਵਾਰ ਜ਼ਰੂਰ ਦੇਖੋ।
ਲੱਗ ਪਏ ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ ਨੀ।
1 ਜੂਨ ਨੂੰ, ਕੱਲ੍ਹ ਨੂੰ ਫਿਰ ਜਿਹੜਾ ਪੰਜਾਬ ਦਾ ਮੈਚ ਆ, ਜੇ ਪੰਜਾਬ ਕੱਲ੍ਹ ਦਾ ਮੈਚ ਜਿੱਤਦੀ ਆ ਤੇ ਪੰਜਾਬ ਸਿੱਧਾ ਫਾਈਨਲ ਦੇ ਵਿੱਚ ਜਿਹੜਾ ਏ ਉਹ ਫਿਰ ਤੋਂ RCB ਦੇ ਨਾਲ ਜਿਹੜਾ ਇਹ ਆਪਣਾ ਮੈਚ ਖੇਡੂਗੀ ਕੋਹਲੀ ਦੇ ਨਾਲ। ਤੇ ਬਾਕੀ ਫੁੱਲ ਸਪੋਰਟ ਰੱਖੋ ਆਪਣੇ ਪੰਜਾਬ ਦੀ ਟੀਮ ਦੇ ਨਾਲ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।